ਅੱਜ ਪਾਵਾਂਗੇ ਧਨੀਏ ਦਾ ਆਚਾਰ। ਇਹਦੇ ਲਈ ਸੌ ਗ੍ਰਾਮ ਇਮਲੀ ਦੇ ਵਿੱਚ ਗਰਮ ਪਾਣੀ ਪਾ ਕੇ ਰੱਖ ਦਿੱਤਾ। ਨਾਲ ਹੀ ਦੋ ਚਮਚ ਸਰੋਂ ਲਈਏ, ਇੱਕ ਚਮਚ ਜੀਰਾ ਤੇ ਅੱਧਾ ਕੁ ਚਮਚ ਮੇਥੀ ਦਾਣਾ ਲੈ ਕੇ ਇਹਨੂੰ ਭੁੰਨ ਲੈਣਾ। ਠੰਡਾ ਹੋਣ ਤੇ ਇਹਨੂੰ ਪੀਸ ਲਵਾਂਗੇ। ਅੱਧੇ ਘੰਟੇ ਬਾਅਦ ਇਮਲੀ ਨੂੰ ਚੰਗੀ ਤਰ੍ਹਾਂ ਮਲ ਕੇ, ਛਾਣ ਕੇ ਪਕਾ ਲਵਾਂਗੇ ਥੋੜਾ ਜਿਹਾ ਗਾੜਾ ਹੋਣ ਤੱਕ, ਤੇ ਫਿਰ ਗੈਸ ਬੰਦ ਕਰ ਦਿਆਂਗੇ। ਹੁਣ ਇਹਦੇ ਵਿੱਚ ਧਨੀਆ ਪਾਵਾਂਗੇ। ਧਨੀਆ ਮੇਰੇ ਕੋਲ ਤਿੰਨ ਸੌ ਗ੍ਰਾਮ ਹੈ। ਇਹਨੂੰ ਇਹਦੇ ਵਿੱਚ ਪਾ ਕੇ ਇੱਕ ਚਮਚ ਨਮਕ, ਅੱਧਾ ਚਮਚ ਚਮਚ ਲਾਲ ਮਿਰਚ ਪਾ ਕੇ ਇਹਨੂੰ ਰਲਾ ਲੈਣਾ ਚੰਗੀ ਤਰ੍ਹਾਂ।
ਤੇ ਇੱਕ
ਤੇ ਦੂਜੇ ਪਾਸੇ ਇੱਕ ਭਾਂਡੇ ਵਿੱਚ ਸਰੋਂ ਦਾ ਤੇਲ ਗਰਮ ਕੀਤਾ ਤੇ ਸਕਰੀਨ ਉੱਤੇ ਮੈਂਸ਼ਨ ਕੀਤੇ ਸਾਰੇ ਮਸਾਲੇ ਪਾ ਕੇ ਇਹਨਾਂ ਨੂੰ ਭੁੰਨ ਲੈਣਾ, ਤੇ ਨਾਲ ਹੀ ਵਿੱਚ ਲਾਲ ਮਿਰਚਾਂ ਵੀ ਪਾਵਾਂਗੇ, ਅੱਠ ਦਸ ਲਾਲ ਮਿਰਚਾਂ ਪਾਈਆਂ ਨੇ। ਹੁਣ ਇਸ ਤੜਕੇ ਨੂੰ ਧਨੀਏ ਵਾਲੇ ਪੇਸਟ ਵਿੱਚ ਮਿਲਾ ਲਵਾਂਗੇ ਤੇ ਇਹਦੇ ਵਿੱਚ ਪਾ ਦਿਆਂਗੇ ਇੱਕ ਚਮਚ ਨਮਕ, ਤੇ ਨਾਲ ਹੀ ਪਾਵਾਂਗੇ ਜਿਹੜਾ ਮਸਾਲਾ ਆਪਾਂ ਤਿਆਰ ਕੀਤਾ ਸੀ, ਤੇ ਇੱਕ ਚਮਚ ਗੁੜ ਵੀ ਪਾ ਦਿਆਂਗੇ। ਸਾਰੇ ਸਮਾਨ ਨੂੰ ਮਿਕਸ ਕਰਾਂਗੇ ਤੇ ਇਹਨੂੰ ਪਕਾਵਾਂਗੇ ਓਨਾ ਚਿਰ ਤੱਕ ਜਿੰਨਾ ਚਿਰ ਤੱਕ ਜਿਹੜਾ ਤੇਲ ਪਾਇਆ ਉਹਨੂੰ ਇਹ ਛੱਡ ਨਹੀਂ ਦਿੰਦਾ। ਤੇ ਦੇਖੋ ਕਿੰਨਾ ਵਧੀਆ ਧਨੀਏ ਦਾ ਆਚਾਰ ਬਣ ਕੇ ਤਿਆਰ ਹੋ ਗਿਆ। ਠੰਡਾ ਹੋਣ ਤੇ ਇਹਨੂੰ ਕੱਚ ਦੇ ਕੰਟੇਨਰ ਵਿੱਚ ਭਰ ਕੇ ਰੱਖ ਲਵਾਂਗੇ ਤੇ ਇਹਨੂੰ ਆਪਾਂ ਫ੍ਰਿਜ ਵਿੱਚ ਹੀ ਸਟੋਰ ਕਰਨਾ ਤੇ ਛੇ ਮਹੀਨਿਆਂ ਲਈ ਬੜੇ ਆਰਾਮ ਨਾਲ ਇਹਨੂੰ ਆਪਾਂ ਖਾ ਸਕਦੇ ਹਾਂ।